ਕੀ ਤੁਸੀਂ ਜਾਣਦੇ ਹੋ ਕਿ ਇੱਕ ਮਸ਼ੀਨ ਤੁਹਾਨੂੰ ਮਹੀਨੇ ਦਾ ਲੱਖਾਂ ਰੁਪਏ ਕਮਾ ਕੇ ਦੇ ਸਕਦੀ ਹੈ? ਇੱਕ ਮਸ਼ੀਨ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਜੇ ਦੋਸਤੋ ਤੁਸੀਂ ਆਪਣੇ ਫਿਊਚਰ ਨੂੰ ਸਿਕਿਉਰ ਕਰਨਾ ਚਾਹੁੰਦੇ ਹੋ ਤਾਂ ਅੱਜ ਦੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਰ ਕੋਈ ਆਪਣੀ ਗੱਡੀ ਨੂੰ ਨਵੀਂ ਤੇ ਚਮਕਦਾਰ ਰੱਖਣਾ ਚਾਹੁੰਦਾ ਹੈ, ਪਰ ਲਾਈਨ ਵਿੱਚ ਖੜੇ ਰਹਿਣਾ ਕਿਸੇ ਨੂੰ ਪਸੰਦ ਨਹੀਂ ਹੈ। ਹਰ ਕੋਈ ਚਾਹੁੰਦਾ ਕਿ ਉਸਦੀ ਗੱਡੀ ਕੁਝ ਹੀ ਮਿੰਟਾਂ ਦੇ ਵਿੱਚ ਨਵੀਂ ਤੇ ਚਮਕਦਾਰ ਬਣ ਜੇ। ਦੋਸਤੋ, ਇੱਥੇ ਹੀ ਆਂਦਾ ਆਪਣਾ ਅੱਜ ਦਾ ਜੋ ਬਿਜ਼ਨਸ ਆਈਡੀਆ, ਜਿਸ ਦਾ ਨਾਮ ਹੈ ਆਟੋਮੈਟਿਕ car wash machine. ਦੋਸਤੋ, ਇਹ ਮਸ਼ੀਨ ਪੰਜ ਤੋਂ ਸੱਤ ਮਿੰਟ ਦੇ ਵਿੱਚ ਗੱਡੀ ਨੂੰ ਧੋ ਕੇ ਪੂਰੀ ਹੀ ਨਵੀਂ ਤੇ ਚਮਕਦਾਰ ਬਣਾ ਦਿੰਦੀ ਹੈ, ਉਹ ਵੀ ਬਿਨਾਂ ਕਿਸੇ ਬੰਦੇ ਦੀ ਸਹਾਇਤਾ ਤੋਂ। ਇਹ ਮਸ਼ੀਨ ਦੋਸਤੋ ਆਪਣੇ ਕੰਮ ਨੂੰ ਇੰਨੇ ਵਧੀਆ ਤਰੀਕੇ ਦੇ ਨਾਲ ਕਰਦੀ ਹੈ ਕਿ ਜਿੱਥੇ ਚਾਰ ਬੰਦੇ ਰਲ ਕੇ ਵੀ ਜਿਸ ਕੰਮ ਨੂੰ ਨਹੀਂ ਕਰ ਪਾਉਂਦੇ, ਉਹ ਇਹ ਮਸ਼ੀਨ ਕੱਲੀ ਤੇ ਪੰਜ ਤੋਂ ਸੱਤ ਮਿੰਟ ਦੇ ਵਿੱਚ ਉਸ ਕੰਮ ਨੂੰ ਕਰ ਦਿੰਦੀ ਹੈ। ਇਸ ਕਰਕੇ ਦੋਸਤੋ ਤੁਸੀਂ ਬਿਨਾਂ ਕਿਸੇ ਸਟਾਫ ਨੂੰ ਰੱਖੇ ਇਸ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ। ਤੁਸੀਂ ਇਕੱਲੇ ਵੀ ਇਸ ਬਿਜ਼ਨਸ ਨੂੰ ਸਾਂਭ ਸਕਦੇ ਹੋ, ਕਿਉਂਕਿ ਇਸ ਮਸ਼ੀਨ ਨੂੰ ਆਪਰੇਟ ਕਰਨ ਵਾਸਤੇ ਤੁਹਾਨੂੰ ਸਿਰਫ ਇੱਕ ਬਟਨ ਦੱਬਣਾ ਹੁੰਦਾ ਹੈ, ਜੋ ਤੁਸੀਂ ਖੁਦ ਵੀ ਜਾ ਕੇ ਦੱਬ ਸਕਦੇ ਹੋ। ਦੇਖੋ ਦੋਸਤੋ, ਹੁਣ ਗੱਲ ਆਂਦੀ ਕਮਾਈ ਦੀ। ਜੇ ਦੋਸਤੋ ਤੁਸੀਂ ਦਿਨ ਦੇ ਵਿੱਚ ਵੀਹ ਕਾਰਾਂ ਵੀ ਦੋਸਤੋ ਇਸ ਤਰ੍ਹਾਂ ਤੁਸੀਂ ਵਾਸ਼ ਕਰਦੇ ਹੋ ਤੇ ਤੁਸੀਂ ਇੱਕ ਕਾਰ ਦਾ ਦੋਸਤੋ ਦੋ ਸੌ ਤੋਂ ਲੈ ਕੇ ਤਿੰਨ ਸੌ ਤੱਕ ਵੀ ਚਾਰਜਸ ਲੈਂਦੇ ਹੋ, ਤਾਂ ਦੇਖੋ ਮੰਨ ਕੇ ਚੱਲੋ ਦੋਸਤੋ ਜੇ ਤੁਸੀਂ ਦੋ ਸੌ ਰੁਪਏ ਦੇ ਹਿਸਾਬ ਨਾਲ ਵੀ ਦੋਸਤੋ ਤੁਸੀਂ ਵੀਹ ਗੱਡੀਆਂ ਇੱਕ ਦਿਨ ਦੀ ਧੋਂਦੇ ਹੋ ਤਾਂ ਤੁਸੀਂ ਚਾਰ ਹਜ਼ਾਰ ਰੁਪਏ ਦੋਸਤੋ ਇੱਕ ਦਿਨ ਦੀ ਤੁਹਾਡੀ ਕਮਾਈ ਹੈ। ਮਹੀਨੇ ਦੀ ਦੋਸਤੋ ਇੱਕ ਲੱਖ ਵੀਹ ਹਜ਼ਾਰ ਤੋਂ ਡੇਢ ਲੱਖ ਦੋਸਤੋ ਤੁਸੀਂ ਬੜੇ ਆਰਾਮ ਨਾਲ ਕਮਾ ਸਕਦੇ ਹੋ। ਤੁਸੀਂ ਸਿਰਫ ਖੁਦ ਹੀ ਬੈਠ ਕੇ ਇਸ ਮਸ਼ੀਨ ਨੂੰ ਆਪਰੇਟ ਕਰ ਸਕਦੇ ਹੋ ਤੇ ਗੱਡੀ ਦੋਸਤੋ ਪੰਜ ਤੋਂ ਸੱਤ ਮਿੰਟ ਦੇ ਵਿੱਚ ਦੋਸਤੋ ਗੱਡੀ ਨੂੰ ਧੋ ਕੇ ਵਾਸ਼ ਕਰਕੇ ਦੋਸਤੋ ਗੱਡੀ ਨੂੰ ਤਿਆਰ ਕਰ ਦੇਗੀ। ਤੇ ਜੋ ਦੋਸਤੋ ਕਸਟਮਰ ਹੈ ਉਹ ਬਿਨਾਂ ਆਪਣੇ ਟਾਈਮ ਨੂੰ ਵੇਸਟ ਕੀਤੇ ਇੱਥੇ ਆ ਕੇ ਤੁਹਾਡੇ ਕੋਲੇ ਆਪਣੀ ਕਾਰ ਨੂੰ ਵਾਸ਼ ਕਰਵਾ ਸਕਦਾ ਹੈ ਬੜੇ ਹੀ ਆਰਾਮ ਦੇ ਨਾਲ। ਦੋਸਤੋ, ਇਸ ਮਸ਼ੀਨ ਦਾ ਮੇਨ ਫਾਇਦਾ ਕੀ ਹੈ? ਇਸ ਦਾ ਮੇਨ ਫਾਇਦਾ ਦੋਸਤੋ ਇਹ ਹੈ ਕਿ ਅੱਜ ਕੱਲ੍ਹ ਦੋਸਤੋ ਲੋਕਾਂ ਨੂੰ ਜੋ ਹੈ ਉਹ ਸਪੀਡ ਚਾਹੀਦੀ ਹੈ ਤੇ ਤੁਹਾਡੀ ਮਸ਼ੀਨ ਉਹ ਸਪੀਡ ਲੋਕਾਂ ਨੂੰ ਦੇਗੀ। ਇਸ ਕਰਕੇ ਦੋਸਤੋ ਇਹ ਇੱਕ ਫਿਊਚਰ ਪ੍ਰੂਫ ਬਿਜ਼ਨਸ ਹੈ, ਜੋ ਫਿਊਚਰ ਦੇ ਵਿੱਚ ਇਸ ਦੀ ਬਹੁਤ ਜ਼ਿਆਦਾ ਡਿਮਾਂਡ ਹੋਣ ਵਾਲੀ ਹੈ, ਕਿਉਂਕਿ ਅੱਗੇ ਜਾ ਕੇ ਦੋਸਤੋ ਲੋਕਾਂ ਕੋਲੇ ਪੈਸਾ ਤਾਂ ਬਹੁਤ ਹੋਏਗਾ ਪਰ ਲੋਕਾਂ ਕੋਲੇ ਟਾਈਮ ਨਹੀਂ ਹੋਏਗਾ ਤੇ ਤੇ ਆਪਣਾ ਦੋਸਤੋ ਜੋ ਬਿਜ਼ਨਸ ਹੈ ਉਸ ਟਾਈਮ ਨੂੰ ਹੀ ਬਚਾਏਗਾ। ਇਸ ਕਰਕੇ ਆਉਣ ਵਾਲਾ ਟਾਈਮ ਦੋਸਤੋ ਇਸੇ ਤਰ੍ਹਾਂ ਦੀ ਆਟੋਮੈਟਿਕ car wash ਮਸ਼ੀਨਾਂ ਦਾ ਹੀ ਟਾਈਮ ਹੈ। ਇਸ ਕਰਕੇ ਜੇ ਤੁਸੀਂ ਦੋਸਤੋ ਇਸ ਨੂੰ ਅੱਜ ਸ਼ੁਰੂ ਕਰ ਲੈਂਦੇ ਹੋ, ਆਉਣ ਵਾਲੇ ਟਾਈਮ ਦੋਸਤੋ ਤੁਹਾਡੇ ਕੋਲੇ ਬਹੁਤ ਕੁਝ ਹੋ ਜਾਏਗਾ ਇਸ ਮਸ਼ੀਨ ਦੇ ਨਾਲ। ਹੁਣ ਗੱਲ ਆਉਂਦੀ ਦੋਸਤੋ ਇਸ ਬਿਜ਼ਨਸ ਦੇ ਉੱਤੇ ਖਰਚੇ ਦੀ। ਤੁਸੀਂ ਦੋਸਤੋ ਚਾਰ ਤੋਂ ਪੰਜ ਲੱਖ ਰੁਪਇਆ ਖਰਚ ਕਰਕੇ ਦੋਸਤੋ ਤੁਸੀਂ ਇਸ ਸੈਟਅਪ ਨੂੰ ਤਿਆਰ ਕਰ ਸਕਦੇ ਹੋ ਤੇ ਮਹੀਨੇ ਦਾ ਇੱਕ ਲੱਖ ਤੋਂ ਵੱਧ ਦੋਸਤੋ ਤੁਸੀਂ ਕਮਾ ਸਕਦੇ ਹੋ ਇਸ ਬਿਜ਼ਨਸ ਦੇ ਨਾਲ। ਤੇ ਮਹੀਨੇ ਦਾ ਦੋਸਤੋ ਤੁਸੀਂ ਇੱਕ ਤੋਂ ਡੇਢ ਲੱਖ ਰੁਪਇਆ ਬੜੇ ਆਰਾਮ ਨਾਲ ਕਮਾ ਸਕਦੇ ਹੋ, ਜਿਸ ਦਾ ਮਤਲਬ ਹੈ ਦੋਸਤੋ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਹੀ ਤੁਹਾਡੀ ਇਨਵੈਸਟਮੈਂਟ ਹੈ ਜੋ ਵਾਪਸ। ਹੁਣ ਗੱਲ ਆਉਂਦੀ ਹੈ ਦੋਸਤੋ ਲੋਕੇਸ਼ਨ ਦੀ, ਜੋ ਕਿ ਇਸ ਦੇ ਵਿੱਚ ਸਭ ਤੋਂ ਵੱਡਾ ਫੈਕਟਰ ਹੈ, ਕਿਉਂਕਿ ਲੋਕੇਸ਼ਨ ਦੋਸਤੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਇਸ ਬਿਜ਼ਨਸ ਦੇ ਵਿੱਚ।
ਲੋਕੇਸ਼ਨ ਮੈਂ ਤੁਹਾਨੂੰ ਦੱਸਦਾ ਦੋਸਤੋ, ਜਿਵੇਂ ਕਿ ਬਹੁਤ ਜ਼ਿਆਦਾ ਚੱਲਣ ਵਾਲੇ ਜੋ ਪੈਟਰੋਲ ਪੰਪ ਹੁੰਦੇ ਦੋਸਤੋ, ਤੁਸੀਂ ਉਸ ਦੇ ਨਜ਼ਦੀਕ ਇਸ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ, ਜਾਂ ਕੋਈ ਆਪਣੇ ਹਾਈਵੇ ਰੋਡਾਂ ਦੇ ਜੇ ਸ਼ੁਰੂਆਤ ਦੇ ਵਿੱਚ ਦੋਸਤੋ, ਉਹ ਤੁਹਾਡੀ ਲੋਕੇਸ਼ਨ ਬਹੁਤ ਬੈਟਰ ਹੋ ਸਕਦੀ ਹੈ। ਤੇ ਉਸ ਤੋਂ ਇਲਾਵਾ ਦੋਸਤੋ, ਕੋਈ ਮਾਲ ਦੇ ਨਜ਼ਦੀਕ ਜਾਂ ਕੋਈ ਭੀੜ ਭਾੜ ਵਾਲੀ ਜਗ੍ਹਾ ਦੇ ਵਿੱਚ ਦੋਸਤੋ, ਤੁਸੀਂ ਇਹ ਸਾਰੀਆਂ ਲੋਕੇਸ਼ਨਾਂ ਦੋਸਤੋ ਬੈਸਟ ਹੈ ਇਸ ਬਿਜ਼ਨਸ ਨੂੰ ਕਰਨ ਵਾਸਤੇ, ਕਿਉਂਕਿ ਇਹਨਾਂ ਲੋਕੇਸ਼ਨਾਂ ਤੇ ਆਉਣ ਵਾਲੇ ਹਰ ਇੱਕ ਕਸਟਮਰ ਦੋਸਤੋ, ਉਹਨਾਂ ਨੂੰ ਬਹੁਤ ਜਲਦੀ ਹੁੰਦੀ ਹੈ, ਬਹੁਤ ਉਹਨਾਂ ਨੂੰ ਸਪੀਡ ਚਾਹੀਦੀ ਕੰਮ ਦੇ ਵਿੱਚ। ਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਆਪਣੀ ਜੋ ਬਿਜ਼ਨਸ ਹੈ ਦੋਸਤੋ, ਆਪਣੀ ਜੋ ਮਸ਼ੀਨ ਆ, ਉਹਨਾਂ ਨੂੰ ਸਪੀਡ ਦੇਵੇਗੀ। ਇਸ ਇਸ ਕਰਕੇ ਦੋਸਤੋ ਇਹ ਬਿਜ਼ਨਸ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਦਾਰ ਹੈ, ਕਿਉਂਕਿ ਇਹ ਇੱਕ ਫਿਊਚਰ ਸਿਕਿਉਰ ਬਿਜ਼ਨਸ ਵੀ ਆਪਾਂ ਜਿਸ ਨੂੰ ਕਹਿ ਸਕਦੇ ਹਾਂ, ਕਿਉਂਕਿ ਇਹ ਲਾਈਫ ਟਾਈਮ ਚੱਲਣ ਵਾਲਾ ਇੱਕ ਬਿਜ਼ਨਸ ਹੈ ਦੋਸਤੋ, ਜਿਹਦੇ ਵਿੱਚ ਦੋਸਤੋ ਸਿਰਫ ਤੁਹਾਨੂੰ ਖੁਦ ਨੂੰ ਕੋਈ ਹੱਥ ਨਹੀਂ ਲਗਾਉਣਾ, ਸਿਰਫ ਇੱਕ ਬਟਨ ਦਬਣਾ ਤੇ ਜੋ ਤੁਹਾਡਾ ਕੰਮ ਹੈ ਦੋਸਤੋ ਉਹ ਤੁਹਾਡੀ ਸਾਰੀ ਮਸ਼ੀਨ ਕਰੇਗੀ ਤੇ ਪੈਸਾ ਤੁਹਾਡੇ ਅਕਾਊਂਟ ਦੇ ਵਿੱਚ। ਤੇ ਦੋਸਤੋ ਤੁਸੀਂ ਕੋਈ ਫਿਊਚਰ ਸਿਕਿਉਰ ਬਿਜ਼ਨਸ ਲੱਭ ਰਹੇ ਹੋ ਤਾਂ ਇਹ ਜੋ ਆਟੋਮੈਟਿਕ car wash machine ਹੈ ਦੋਸਤੋ, ਇਹ ਬਹੁਤ ਹੀ ਵਧੀਆ ਤੇ ਇੱਕ ਬਿਹਤਰੀਨ ਬਿਜ਼ਨਸ ਆਈਡੀਆ ਦੋਸਤੋ, ਜਿਸ ਨੂੰ ਤੁਸੀਂ ਕਰਕੇ ਆਪਣਾ ਫਿਊਚਰ ਨੂੰ ਸਿਕਿਉਰ ਕਰ ਸਕਦੇ ਹੋ, ਆਉਣ ਵਾਲੇ ਵਕਤ ਦੀ ਡਿਮਾਂਡ ਵੀ ਹੈ ਜੋ ਪੂਰੀ ਕਰ ਸਕਦੇ ਹੋ। ਤੇ ਅੱਜ ਦਾ ਇਹ ਬਿਜ਼ਨਸ ਆਈਡੀਆ ਦੋਸਤੋ ਮੇਰਾ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਦੋਸਤੋ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਬਿਜ਼ਨਸ ਆਈਡੀਆ ਦੇ ਉੱਤੇ ਵੀਡੀਓ ਲੈ ਕੇ ਆਉਂਦਾ ਰਹਿਣਾ। ਧੰਨਵਾਦ।